15-20 ਸੈਕਿੰਡ ਦਾ ਲੈ।
ਆਮ ਆਦਮੀ ਪਾਰਟੀ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿੱਤ ਗਿਆ ਵੀ ਜਿੱਤ ਗਿਆ! ਜਿੱਤ ਗਿਆ! ਜਿੱਤ ਗਿਆ ਵੀ ਜਿੱਤ ਗਿਆ! ਜਿੱਤ ਗਿਆ ਵੀ ਜਿੱਤ ਗਿਆ!
ਆਮ ਆਦਮੀ ਪਾਰਟੀ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿੱਤ ਗਿਆ ਵੀ ਜਿੱਤ ਗਿਆ! ਜਿੱਤ ਗਿਆ! ਜਿੱਤ ਗਿਆ ਵੀ ਜਿੱਤ ਗਿਆ! ਜਿੱਤ ਗਿਆ ਵੀ ਜਿੱਤ ਗਿਆ!
ਕੀ ਨਾਮ ਹੈ ਤੁਹਾਡਾ ਜੀ?
ਮੈਂ ਕੁਲਦੀਪ ਸਿੰਘ ਉਟਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਨਤੀਜੇ ਆਏ ਨੇ, ਆਮ ਆਦਮੀ
ਵੋਟਾਂ ਵਾਲੀ ਗੱਲ ਜ਼ਰੂਰ ਸੁਣਾ ਦਿਓ ਪਹਿਲਾਂ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਰਾ ਪੰਜਾਬ ਖੁਸ਼ੀ ਮਨਾ ਰਿਹਾ ਤੇ ਇੱਕ ਵਿਰੋਧੀਆਂ ਨੇ ਬੜਾ ਪ੍ਰਚਾਰ ਕੀਤਾ ਸੀਗਾ, ਕਿਉਂਕਿ ਭਗਵੰਤ ਮਾਨ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਚਲੇ ਗਏ ਸੀ, ਅਕਾਲੀ, ਕਾਂਗਰਸੀ, ਬੀਜੇਪੀ ਵਾਲੇ। ਪਰ ਜਿਹੜੇ ਸਰਕਾਰ ਨੇ 3.5 ਸਾਲ ਦੇ ਵਿੱਚ ਕੰਮ ਕੀਤੇ, ਉਹਨੂੰ ਸਰਕਾਰ ਨੇ ਫਤਵਾ ਦਿੱਤਾ ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਾਡੀ ਜਿਹੜੀ ਟੀਮ ਕੰਮ ਕਰ ਰਹੀ ਆ, ਉਹਨੂੰ ਵੀ ਲੋਕਾਂ ਨੇ ਦੇਖਿਆ, ਉਹਦੇ ਵਧੀਆ ਰਿਜ਼ਲਟ ਨਿਕਲੇ ਨੇ। ਇਸ ਦੇ ਲਈ ਸਾਡੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਆਪਣੇ ਕੁੰਦਰਾ ਸਾਹਿਬ, ਜੱਸਾ ਮਾਂਗਟ ਜੀ, ਧੀਰਾ ਪਨੇਸਰ ਜੀ, ਜਸਵਾਲ ਸਾਹਿਬ, ਸਾਰਿਆਂ ਨੇ ਬੜੇ ਵਧੀਆ ਯੋਜਨਾਬੱਧ ਤਰੀਕੇ ਨਾਲ ਉੱਥੇ ਸਾਨੂੰ ਹਲਕਾ ਦਿੱਤਾ ਗਿਆ ਸੀ, ਬੜੀ ਵਧੀਆ ਮੁਹਿੰਮ ਚਲਾਈ ਆ। ਸੋ ਇਹਨਾਂ ਦਾ ਵੀ ਜਿੱਤ ਦੇ ਵਿੱਚ ਬੜਮੁੱਲਾ ਯੋਗਦਾਨ ਆ। ਜਾਣੀ ਪੰਜਾਬ ਵਾਸੀਆਂ ਨੇ ਫਤਵਾ ਤੈਅ ਕਰਤਾ ਵੀ 2027 ਦੇ ਵਿੱਚ ਬਹੁ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਜਿਹੜੇ ਰਹਿੰਦੇ ਵਿਕਾਸ ਦੇ ਕੰਮ ਨੇ, ਉਹ ਵੀ ਅਸੀਂ ਕਰਕੇ ਐਨ ਪੂਰਾ ਝੰਡਾ ਬੁਲੰਦ ਕਰਕੇ ਕੱਢਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਜਸਪ੍ਰੀਤ ਸਿੰਘ ਮਾਂਗਟ, ਹਲਕਾ ਸੰਗਠਨ ਇੰਚਾਰਜ ਸਮਰਾਲਾ।
ਤਰਨਤਾਰਨ ਦੇ ਵਿੱਚ ਜੋ ਅੱਜ ਨਤੀਜੇ ਆਏ ਨੇ, ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਦੇ ਹਲਕਾ ਤਰਨਤਾਰਨ ਦੇ ਵਿੱਚ ਲੋਕਾਂ ਨੇ ਕੰਮ ਦੀ ਰਾਜਨੀਤੀ ਨੂੰ ਚੁਣਿਆ।
ਪੁਰਾਣੀਆਂ ਜੋ ਪਾਰਟੀਆਂ ਸੀ, ਜੋ ਸਭ ਹਵਾ 'ਚ ਦਮਗਜੇ ਮਾਰਦੀਆਂ ਸੀ, ਐਂ ਸੀ ਲੋਕ ਸੀ ਆਮ ਆਦਮੀ ਪਾਰਟੀ ਦਾ ਵਿਰੋਧ ਆ, ਲੋਕ ਅੱਜ ਕੱਲ੍ਹ ਬਹੁਤ ਸਿਆਣੇ ਨੇ ਵੋਟਰ, ਉਹਨਾਂ ਨੇ ਕੰਮ ਦੀ ਰਾਜਨੀਤੀ ਨੂੰ ਚੁਣਿਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਅਰਵਿੰਦ ਕੇਜਰੀਵਾਲ ਕੌਮੀ ਕਨਵੀਨਰ ਜੀ ਦੀ ਸੋਚ ਤੇ ਉਹਨਾਂ ਨੇ ਮੋਹਰ ਲਾ ਕੇ ਲੋਕਾਂ ਨੇ ਬਹੁਤ ਵਧੀਆ ਫਤਵਾ ਦੇ ਕੇ ਦੂਜੀਆਂ ਪਾਰਟੀਆਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਆ। ਪੰਜਾਬ ਦੇ ਕੰਮਾਂ ਨੂੰ, ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸਿਰ ਤੇ ਜਿੱਤ ਦਾ ਫਤਵਾ ਬਖਸ਼ਿਆ। ਧੰਨਵਾਦੀ ਹਾਂ ਸਾਰੇ ਤਰਨਤਾਰਨ ਹਲਕੇ ਦੇ।
ਜਿਵੇਂ ਕਿ ਤੁਸੀਂ ਨਸ਼ਾ ਮੁਕਤੀ ਯਾਤਰਾ ਦੇ ਕੋਆਰਡੀਨੇਟਰ ਵੀ ਹੋ।
ਹਾਂਜੀ।
ਵਿਰੋਧੀ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਕਿ ਨਸ਼ਾ ਮੁਕਤੀ ਯਾਤਰਾ ਹੈ, ਇਹਦਾ ਇੱਕ ਦਿਖਾਵਾ ਹੈ, ਕਿ ਤੁਸੀਂ ਮੰਨਦੇ ਹੋ ਕਿ ਨਸ਼ਾ ਮੁਕਤੀ ਯਾਤਰਾ ਨੇ ਵੀ ਅਸਰ ਪਾਇਆ ਗੱਲ?
ਹਾਂਜੀ। ਬਿਲਕੁਲ ਜੀ, ਹਜ਼ਾਰ 100 ਨਹੀਂ, ਮੈਂ ਕਹਿੰਦਾ 1000% ਅਸਰ ਪਾਇਆ ਜੀ। ਤੁਸੀਂ ਖੁਦ ਗਰਾਊਂਡ ਲੈਵਲ ਤੇ ਚੈੱਕ ਕਰ ਸਕਦੇ ਹੋ, ਹਲਕਾ ਸਮਰਾਲਾ ਦੇ ਵਿੱਚ ਜੋ ਪਹਿਲਾਂ ਹਾਲਾਤ ਸੀ, ਹੁਣ ਹਾਲਾਤ ਕੀ ਨੇ, ਪਹਿਲਾਂ ਕੀ ਸੀ। ਕੋਈ ਵੀ ਨਸ਼ੇ ਵਾਲਾ ਕਿਸੇ ਵੀ ਕੰਮ ਦੇ ਵਿੱਚੋਂ ਬਖਸ਼ਿਆ ਨਹੀਂ ਜਾਊਗਾ। ਨਸ਼ੇ ਦੇ ਮਾਮਲੇ ਦੇ ਵਿੱਚ ਸਰਕਾਰ ਦੇ ਜੋ ਕੰਮ ਨੇ, ਚਾਹੇ ਉਹ ਨਸ਼ਾ ਮੁਕਤੀ ਯਾਤਰਾ, ਚਾਹੇ ਉਹ ਬੀਮੇ ਵਾਲੇ ਆ, ਜੋ ਵੀ ਮੁੱਕ ਦੀ ਗੱਲ ਆਪਾਂ ਕਰੀਏ, ਜੇ ਮੈਂ ਗਿਣਾਉਣ ਲੱਗਿਆ ਤਾਂ ਬਹੁਤ ਲੰਬਾ ਹੋ ਜਾਊਗਾ। ਲੋਕਾਂ ਨੇ ਕੰਮ ਦੀ ਰਾਜਨੀਤੀ ਨੂੰ ਫਤਵਾ ਦਿੱਤਾ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਜਿੱਤ ਦੇ ਸਿਹਰਾ ਬਖਸ਼ਿਆ ਤੇ 2027 ਦੀ ਜੋ ਸਾਡੀ ਇਲੈਕਸ਼ਨ ਆ, ਉਹਦਾ ਮੁੱਢ ਅੱਜ ਵੱਢਿਆ ਗਿਆ। ਅਸੀਂ ਤਿਆਰ ਬਰ ਤਿਆਰ ਆ, ਲੋਕ ਪਾਰਟੀ ਦੇ ਨਾਲ ਨੇ, ਜਨਤਾ ਦਾ ਸਿਹਰਾ ਹਮੇਸ਼ਾ ਆਮ ਆਦਮੀ ਪਾਰਟੀ ਦੇ ਸਿਰ ਪਹਿਲਾਂ ਵੀ ਸਜਿਆ ਤੇ ਅੱਗੇ ਵੀ ਸਜਦਾ ਰਹੂਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਮੋਹਿਤ ਕੁੰਦਰਾ, ਪ੍ਰਧਾਨ ਨਗਰ ਕੌਂਸਲ ਸ਼੍ਰੀ ਮਾਛੀਵਾੜਾ ਸਾਹਿਬ।
ਸਮਰਾਲਾ ਵਿਖੇ ਖੁਸ਼ੀ ਮਨਾਈ ਜਾ ਰਹੀ ਹੈ, ਤਰਨਤਾਰਨ ਜਿਮਨੀ ਚੋਣਾਂ ਦੇ ਨਤੀਜੇ ਆਏ, ਕੀ ਕਹਿਣਾ ਚਾਹੁੰਦੇ?
ਜੀ। ਇਹ ਜੋ ਜਿੱਤ ਆ, ਇਹ ਆਮ ਆਦਮੀ ਦੀ ਕੀਤੀ ਪਾਰਟੀ ਦੀ 3.5 ਸਾਲਾਂ ਦੇ ਕਾਰਜਕਾਲ ਦੀ ਜਿੱਤ ਆ ਔਰ ਲੋਕਾਂ ਨੇ ਇਹ ਦੱਸ ਦਿੱਤਾ ਕਿ ਰਵਾਇਤੀ ਪਾਰਟੀਆਂ ਨੂੰ ਕਿ ਜੋ ਕੰਮ ਕਰੂਗਾ ਅਸੀਂ ਉਹਨੂੰ ਹੀ ਜਿਤਾਵਾਂਗੇ। ਜਿੰਨਾ ਭੰਡੀ ਪ੍ਰਚਾਰ ਹੋਇਆ ਤੁਸੀਂ ਦੇਖਿਆ, ਤਰ੍ਹਾਂ ਤਰ੍ਹਾਂ ਦੇ ਸ਼ਗੂਫੇ ਛੱਡੇ ਗਏ, ਤਰ੍ਹਾਂ ਤਰ੍ਹਾਂ ਦੀਆਂ ਅਟਕਲਾਂ ਆਈਆਂ ਔਰ ਕੋਈ ਇਹ ਲੋਕ ਮੰਨਦੇ ਨਹੀਂ ਸੀਗੇ ਆਮ ਆਦਮੀ ਪਾਰਟੀ ਮੁਕਾਬਲੇ 'ਚ। ਜਦੋਂ ਪਹਿਲੇ ਦੋ ਰਾਊਂਡਾਂ ਦਾ ਤੁਸੀਂ ਦੇਖਿਆ ਕਿ ਪੋਸਟਾਂ ਲੋਕਾਂ ਨੇ ਪਾਣੀਆਂ ਸ਼ੁਰੂ ਕਰਤੀਆਂ ਸੀ, ਪਰ ਮੇਰਾ ਖਿਆਲ ਆ ਕਿ ਬਾਅਦ ਦੇ ਵਿੱਚੋਂ ਸਾਰਿਆਂ ਨੂੰ ਡਿਲੀਟ ਕਰਨੀਆਂ ਪਈਆਂ। ਸੋ ਮੈਂ ਇਹਨੂੰ ਮੁੱਖ ਮੰਤਰੀ ਸਾਹਿਬ ਦੀ ਔਰ ਸਾਰੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਮੁਬਾਰਕ ਦਊਂਗਾ ਔਰ ਆਸ ਕਰਦਾ ਕਿ 2027 ਦੇ ਵਿੱਚ ਇਸ ਤੋਂ ਵੱਧ ਮਾਰਜਨ ਅਸੀਂ ਸਾਰਾ ਪੰਜਾਬ ਜਿੱਤਾਂਗੇ।
ਮੈਂ ਸਰਪੰਚ ਬਲਪ੍ਰੀਤ ਸਿੰਘ ਢਿੱਲੋਂ, ਪ੍ਰਧਾਨ ਟਰੱਕ ਯੂਨੀਅਨ ਮਾਛੀਵਾੜਾ ਸਾਹਿਬ।
ਅੱਜ ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਜੀ ਜੋ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਸੀਗੀ, ਉਹਦਾ ਰਿਜ਼ਲਟ ਆਇਆ ਤੇ ਤਕਰੀਬਨ ਅਸੀਂ 12,000 ਪਲੱਸ ਵੋਟਾਂ ਨਾਲ ਸਾਡਾ ਕੈਂਡੀਡੇਟ ਜੇਤੂ ਰਿਹਾ ਉੱਥੋਂ। ਅਸੀਂ ਲਗਭਗ ਇੱਕ ਮਹੀਨਾ ਉੱਥੇ ਕੰਪੇਨ ਕੀਤੀ ਆ ਐਮਐਲਏ ਸਾਹਿਬ ਦੇ ਨਾਲ। ਸਾਡੇ ਕੋਲ ਲਗਭਗ ਪੰਜ ਪਿੰਡ ਸੀਗੇ ਤੇ ਉੱਥੇ ਆਮ ਵੈਸੇ ਕਲੀਅਰ ਸੀਗੀ ਇਹ ਚੀਜ਼ ਵੀ ਮਤਲਬ ਜਿੰਨਾ ਵੀ ਇਹ ਫਤਵਾ ਆਇਆ, ਸਾਨੂੰ 15,000 ਤੱਕ ਦੀ ਲੀਡ ਦਾ ਪਤਾ ਲੱਗ ਰਿਹਾ ਸੀ। ਅਕਾਲੀ ਦਲ ਦਾ ਜੋ ਕੈਂਡੀਡੇਟ ਸੀਗਾ, ਉਹ ਇੱਕ ਗੈਂਗਸਟਰ ਦੀ ਆਪਣੀ ਸੱਸ ਸੀਗੀ ਸ਼ਾਇਦ ਉਹ, ਤੇ ਉਹ ਲੋਕਾਂ ਨੂੰ ਡਰਾ ਧਮਕਾ ਕੇ, ਲੋਕ ਡਰ ਤਾਂ ਜ਼ਰੂਰ ਰਹੇ ਸੀ ਉਹਨਾਂ ਤੋਂ, ਪਰ ਉਹ ਵੋਟਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਪਏ ਨੇ, ਕਿਉਂਕਿ ਜਿਹੜਾ 3.5 ਸਾਲ ਕੰਮ ਕੀਤਾ ਆਮ ਆਦਮੀ ਪਾਰਟੀ ਨੇ, ਇਹ ਲੋਕਾਂ ਨੇ ਉਹਨਾਂ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਆ। ਭਗਵੰਤ ਮਾਨ ਸਾਹਿਬ ਦੀ ਜੋ ਕਾਰਗੁਜ਼ਾਰੀ ਆ, ਉਹਦੇ ਤੇ ਮੋਹਰ ਲਾਈ ਆ ਤੇ ਬਹੁਤ ਵੱਡੀ ਜਿੱਤ ਦਿੱਤੀ ਆ ਸਾਡੀ ਪਾਰਟੀ ਨੂੰ।
ਵਿਰੋਧੀ ਧਿਰਾਂ ਤਾਂ ਕਹਿ ਰਹੀਆਂ ਨੇ ਗੈਂਗਸਟਰ ਵਗੈਰਾ ਜਾਂ ਹੋਰ ਬਹੁਤ ਚੀਜ਼ਾਂ ਕਹਿ ਰਹੀਆਂ।
ਇਹ ਉਹ ਕਹਿ ਰਹੇ ਨੇ, ਉਹ ਤੁਹਾਨੂੰ ਮੈਂ ਵੈਸੇ ਦੱਸ ਦਿੰਦਾ, ਉੱਥੇ ਖਾਸ ਮਸ਼ਹੂਰ ਆ ਗੱਲ, ਉੱਥੇ ਨਾ ਸਰਪੰਚ ਹੀ ਲੜਿਆ ਕੋਈ ਨਾਲ ਦੇ ਪਿੰਡ ਦਾ, ਮੈਨੂੰ ਸ਼ਾਇਦ ਪਿੰਡ ਤਾਂ ਨਹੀਂ ਯਾਦ ਹੈਗਾ। ਇਹ ਜਿਹੜਾ ਬਾਠ ਆਏ ਨੇ, ਉਹਦੇ ਬਣਦੀ ਸਾਰ ਜਦੋਂ ਸਰਪੰਚ ਬਣ ਗਿਆ ਤੇ ਉਹਦਾ ਗੋਲੀ ਮਾਰ ਕੇ ਕਤਲ ਕੀਤਾ ਉੱਥੇ। ਲੋਕਾਂ ਦੇ ਵਿੱਚ ਭੈ ਸੀਗਾ ਉਹਦਾ, ਉਹ ਡਰਾ ਧਮਕਾ ਕੇ ਲੋਕਾਂ ਤੋਂ ਵੋਟਾਂ ਲੈਣੀਆਂ ਚਾਹੁੰਦੇ ਸੀ, ਪਰ ਲੋਕਾਂ ਨੇ ਨਹੀਂ ਪਾਈਆਂ। ਇਹਨਾਂ ਨੇ ਤਾਂ ਜੀ ਅੱਜ ਪਹਿਲੇ ਦੋ ਰਾਉਂਡਾਂ ਦੇ ਵਿੱਚ ਕੋਈ ਇੱਕ ਦੋ ਇੱਕਾ ਦੁੱਕਾ ਪਿੰਡ ਹੋਣੇ ਨੇ ਇਹਨਾਂ ਦੇ ਜਿੱਥੋਂ ਇਹਨਾਂ ਨੂੰ ਬੜਤ ਮਿਲੀ। ਉਹਦੇ ਬਾਅਦ ਪੋਸਟਾਂ ਪਾਤੀਆਂ ਜੀ, ਅਕਾਲੀ ਦਲ ਆ ਗਿਆ, ਅਕਾਲੀ ਦਲ ਆ ਗਿਆ। ਉਹ ਤੁਹਾਡੇ ਸਾਹਮਣੇ ਆ ਜੀ, 12,000 ਤੋਂ ਪਲੱਸ ਵੋਟਾਂ ਦੇ ਨਾਲ ਅਸੀਂ ਜਿੱਤੇ ਆ। ਅਕਾਲੀ ਦਲ ਵਾਲਿਆਂ ਦਾ ਉਹ ਹਾਲ ਆ ਜਿਹੜਾ ਕਹਿੰਦੇ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਡੋਲ ਡੋਲ ਖਾਂਦੇ ਆ, ਉਹ ਕੰਮ ਆ। ਇਹਨੂੰ ਵੀ ਆਪਣੀ ਜਿੱਤ ਦੱਸੀ ਜਾਂਦੇ ਨੇ 13,000 ਵੋਟ ਨਾਲ ਹਾਰ ਕੇ। ਇਹਨਾਂ ਦਾ ਮੁਸ਼ਕਲ ਆ ਕੰਮ।